ਸੋ ਇੱਕ ਮਸ਼ਹੂਰ ਯੂਟਿਊਬਰ ਅਤੇ ਸਮਾਜ ਸੇਵੀ ਦੇ ਘਰ ਅਣਪਛਾਤੇ ਵਿਅਕਤੀਆਂ ਦੇ ਵੱਲੋਂ ਗੋਲੀਆਂ ਚਲਾਉਣ ਦੀ ਘਟਨਾ ਸਾਹਮਣੇ ਆਈ ਹੈ। ਸਾਰੀ ਘਟਨਾ ਸੀਸੀਟੀਵੀ ਕੈਮਰੇ ਦੇ ਵਿੱਚ ਵੀ ਕੈਦ ਹੋ ਜਾਂਦੀ ਹੈ। ਦੱਸ ਦਈਏ ਕਿ ਰਾਤ ਨੂੰ ਡੇਢ ਵਜੇ ਦੇ ਕਰੀਬ ਹੁਸ਼ਿਆਰਪੁਰ ਦੇ ਮੁਹੱਲਾ ਮਾਡਲ ਟਾਊਨ ਮਸ਼ਹੂਰ ਸਮਾਜ ਸੇਵੀ ਦੇ ਘਰ ਦੇ ਵਿੱਚ ਜਿਹੜਾ ਦੋ ਮੋਟਰਸਾਈਕਲ ਸਵਾਰਾਂ ਦੇ ਵੱਲੋਂ ਦੋ ਫਾਇਰ ਕੀਤੇ ਗਏ। ਦੱਸ ਦਈਏ ਕਿ ਸੈਮ ਹੁਸ਼ਿਆਰਪੁਰੀ ਦੇ ਨਾਮ ਤੇ YouTube page ਚਲਾਉਣ ਵਾਲੇ ਸੈਮ ਨੂੰ ਪਹਿਲਾਂ ਵੀ ਪਾਕਿਸਤਾਨੀ ਡੌਨ ਦੇ ਵੱਲੋਂ ਧਮਕੀ ਮਿਲਣ ਦੀ ਖਬਰ ਹੈ ਜਿਹੜੀ ਸਾਹਮਣੇ ਆਈ ਸੀ ਕਿ ਉਹਨਾਂ ਦੇ ਘਰ ਤੇ ਵੀ ਹਮਲਾ ਕੀਤਾ ਜਾਵੇਗਾ। ਸੋ ਹੁਸ਼ਿਆਰਪੁਰ ਪੁਲਿਸ ਵੱਲੋਂ ਗਨਮੈਨ ਵੀ ਮੁਹੱਈਆ ਨੇ ਜਿਹੜੇ ਸੈਮ ਹੁਸ਼ਿਆਰਪੁਰੀਆ ਨੂੰ ਕਰਵਾਏ ਗਏ ਸਨ। ਜਾਣਕਾਰੀ ਦਿੰਦੇ ਹੋਏ ਉਸਨੇ ਦੱਸਿਆ ਹੈ ਕਿ ਸਮਾਜ ਸੇਵਾ ਦਾ ਕੰਮ ਉਹ ਲਗਾਤਾਰ ਕਰਦਾ ਆ ਰਿਹਾ ਹੈ, ਪਰ ਆਪਣੇ ਘਰ ਮਾਡਲ ਟਾਊਨ ਦੇ ਵਿੱਚ ਉਹ ਸੁੱਤੇ ਪਏ ਸਨ ਅਤੇ ਉਸ ਵੇਲੇ ਹੈ ਜਿਹੜਾ ਦੋ ਅਣਪਛਾਤੇ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ ਅਤੇ ਦੋ ਫਾਇਰ ਕਰਕੇ ਰਫੂ ਚੱਕਰ ਹੋ ਜਾਂਦੇ ਨੇ। ਉਹਨਾਂ ਦੀ ਅੱਖ ਖੁੱਲੀ, ਬਾਹਰ ਆ ਕੇ ਵੇਖਿਆ ਤਾਂ ਬਾਹਰ ਦੋ ਖੋਲ ਪਏ ਹੋਏ ਸਨ। ਤੁਰੰਤ ਹੀ ਉਹਨਾਂ ਨੇ ਪੁਲਿਸ ਨੂੰ ਇਸ ਸਬੰਧ ਵਿੱਚ ਸੂਚਨਾ ਦਿੱਤੀ।
ਰਾਤੀ ਭਾਜੀ ਬਾਰਾਂ ਵੱਜ ਕੇ ਅਠੱਤੀ ਮਿੰਟ ਤੇ ਸਾਡੇ ਘਰੇ ਫਾਇਰਿੰਗ ਹੋਈ ਆ ਤੇ ਆਪਾਂ ਉਹਦੇ ਸੰਬੰਧੀ ਆਪਾਂ ਇੱਕ ਸੌ ਬਾਰਾਂ ਤੇ ਵੀ ਮੇਰੇ ਘਰਦਿਆਂ ਨੇ ਕੰਪਲੇਂਟ ਕੀਤੀ, ਮੈਂ ਥਾਣੇ ਵੀ ਕੰਪਲੇਂਟ ਕੀਤੀ, ਮੈਂ ਡੀਐਸਪੀ ਸਾਹਿਬ ਨੂੰ ਵੀ ਫੋਨ ਕੀਤਾ, ਐਸਐਸਪੀ ਸਾਹਿਬ ਨੂੰ, ਸਾਰੇ ਉੱਚ ਅਧਿਕਾਰੀਆਂ ਨੂੰ ਫੋਨ ਕੀਤਾ ਜੀ ਕਿ ਇੱਦਾਂ ਇੱਦਾਂ ਵਾਰਦਾਤ ਹੋਈ ਆ। ਤੇ ਮੌਕੇ ਤੇ ਜਦੋਂ ਪੁਲਿਸ ਪਹੁੰਚੀ ਆ ਤੇ ਮੈਂ ਉਹਨਾਂ ਨੂੰ ਦੱਸਿਆ ਕਿ ਸਾਡੇ ਘਰੇ ਇੱਦਾਂ ਦਾ ਫਾਇਰਿੰਗ ਹੋਈ ਆ, ਪਤਾ ਨਹੀਂ ਕਿਹੜੇ ਬੰਦੇ ਨੇ, ਦੋ ਬੰਦੇ ਆਏ ਆ ਮੂੰਹ ਢੱਕ ਕੇ ਤੇ ਉਹ ਬੰਦੇ ਨੇ ਸਾਡੇ ਘਰ ਤੇ ਫਾਇਰਿੰਗ ਕੀਤੀ ਹੈ ਸਾਡੇ ਗੇਟ ਤੇ। ਸਾਡਾ ਜਿਹੜਾ ਗਨਮੈਨ ਸੀਗਾ ਜਿਹੜਾ ਉਹ ਦੌੜ ਕੇ ਨਹੀਂ ਜਾ ਸਕਦਾ ਕਿਉਂਕਿ ਉਹ ਹੈਂਡੀਕੈਪਡ ਆ। ਮੈਂ ਉਹਦੇ ਰਿਗਾਰਡਿੰਗ ਵੀ ਮੈਨੂੰ ਹਾਈ ਕੋਰਟ 'ਚ ਮੈਂ ਰਿਟ ਪਟੀਸ਼ਨ ਪਾਈ ਸੀ, ਜਿਹਦੇ ਰਿਗਾਰਡਿੰਗ ਮੈਨੂੰ ਦੋ ਗਨਮੈਨ ਮਿਲੇ ਸੀ, ਇੱਕ ਸਵੇਰ ਦਾ ਇੱਕ ਸ਼ਾਮ ਦਾ। ਜਿਹੜਾ ਸਵੇਰ ਵਾਲਾ ਸੀ ਉਹ ਚੱਲ ਜਾਂਦਾ ਆ ਤੇ ਜਿਹੜਾ ਸ਼ਾਮ ਵਾਲਾ ਸੀ ਉਹ ਹੈਂਡੀਕੈਪਡ ਆ। ਪਹਿਲਾਂ ਵੀ ਬਹੁਤ ਵਾਰੀ ਰਿਕੁਐਸਟ ਕੀਤੀ ਸੀ ਕਿ ਕੱਲ੍ਹ ਨੂੰ ਜੇ ਕੋਈ ਵਾਰਦਾਤ ਹੁੰਦੀ ਆ, ਮੈਂ ਐਸਪੀ ਮੈਡਮ ਦੇ ਵੀ ਬਹੁਤ ਵਾਰੀ ਪੇਸ਼ ਹੋਇਆ, ਕਿਉਂਕਿ ਜਦੋਂ ਐਸਐਸਪੀ ਸਾਹਿਬ ਦੇ ਪੇਸ਼ ਹੁੰਦੇ ਤੇ ਉਹ ਐਸਪੀ ਮੈਡਮ ਕੋਲ ਭੇਜਦੇ ਆ। ਤੇ ਮੈਂ ਉਹਨਾਂ ਅੱਗੇ ਰਿਕੁਐਸਟ ਕੀਤੀ ਕਿ ਜਦੋਂ ਆਪਾਂ ਕਿਤੇ ਜਾਣਾ ਆਉਣਾ ਹੁੰਦਾ ਤੇ ਉਹ ਬੰਦਾ ਜਾ ਨਹੀਂ ਸਕਦਾ ਕਿਉਂਕਿ ਉਹ ਹੈਂਡੀਕੈਪਡ ਆ, ਪਰ ਉਹ ਪਿੱਛੇ ਭੱਜ ਕੇ ਵੀ ਨਹੀਂ ਜਾ ਸਕਦਾ ਕਿਉਂਕਿ ਇੱਕ ਦੋ ਸਕਿੰਟਾਂ ਦੇ ਵਿੱਚ ਅਗਲੇ ਫਾਇਰਿੰਗ ਕਰਕੇ ਭੱਜ ਗਏ। ਤੇ ਜਦੋਂ ਮੈਨੂੰ ਤਾਂ ਏਦਾਂ ਲੱਗਾ ਪਤਾ ਨਹੀਂ ਪਟਾਕੇ ਚੱਲ ਪਏ ਬਾਹਰ, ਅਸੀਂ ਤਾਂ ਪਟਾਕੇ ਦੇਖਣ ਚੱਲ ਗਏ, ਮੁੰਡੇ ਨੇ ਦੱਸਿਆ ਤੇ ਅਸੀਂ ਜਦੋਂ ਬਾਹਰ ਆਏ ਤੇ ਦੇਖਿਆ ਤੇ ਸਾਡੇ ਗੇਟ ਤੇ ਦੋ ਫਾਇਰਿੰਗ ਹੋਈ ਸੀ ਤੇ ਨਾਲ ਦੇ ਗੇਟ ਦੇ ਮੂਹਰੇ ਦੋ ਖੋਲ ਪਏ ਸੀ। ਤੇ ਜਿਹੜੇ ਬੰਦੇ ਤੇ ਆਪਾਂ ਨੂੰ ਸ਼ੱਕ ਸੀਗਾ ਉਹ ਬੰਦੇ ਦਾ ਆਪਾਂ ਨਾਮ ਜਿੰਨੇ ਵੀ ਆਪਣੇ ਉੱਚ ਅਧਿਕਾਰੀਆਂ ਤੋਂ ਲੈ ਕੇ ਐਸਐਚਓ ਸਾਹਿਬ ਤੋਂ ਲੈ ਕੇ ਡਿਪਟੀ ਸਾਹਿਬ ਨੂੰ ਸਾਰਿਆਂ ਨੂੰ ਲਿਖਾਤਾ ਆ, ਕੱਲੇ ਕੱਲੇ ਬੰਦੇ ਦਾ ਨਾਮ ਜਿਹਦੇ ਜਿਹਦੇ ਤੇ ਆਪਾਂ ਨੂੰ ਸ਼ੱਕ ਆ।
ਪਹਿਲੇ ਕੋਈ ਧਮਕੀ ਵਗੈਰਾ ਮਿਲੀ ਸੀ?
ਪਹਿਲਾਂ ਮੈਨੂੰ ਗ੍ਰਨੇਡ ਸਿੱਟਣ ਦੀ ਧਮਕੀ ਦਿੱਤੀ ਸੀਗੀ, ਇੱਕ ਪਾਕਿਸਤਾਨੀ ਟੈਰਰਿਸਟ ਆ ਜਿਹੜਾ ਸ਼ਹਿਜ਼ਾਦ ਭੱਟੀ ਆ, ਉਹਨੇ ਆਪਾਂ ਨੂੰ ਗ੍ਰਨੇਡ ਦੀ ਧਮਕੀ ਦਿੱਤੀ। ਉਹਦੇ ਰਿਗਾਰਡਿੰਗ ਵੀ ਆਪਾਂ ਜਿਹੜੀ ਆਹ ਰਿਟ ਪਟੀਸ਼ਨ ਫਾਈਲ ਕੀਤੀ ਸੀਗੀ ਤੇ ਉਹਦੇ ਵਿੱਚ ਵੀ ਆਪਾਂ ਰਿਕੁਐਸਟ ਕੀਤੀ ਸੀਗੀ ਸਾਰੇ ਪੁਲਿਸ ਅਫਸਰਾਂ ਨੂੰ ਕਿ ਆਪਾਂ ਨੂੰ ਪ੍ਰੋਪਰ ਸਿਕਿਉਰਿਟੀ ਦਿੱਤੇ। ਪਹਿਲਾਂ ਗਾਰਡ ਲੱਗੀ, ਚਾਰ ਬੰਦੇ ਲੱਗੇ ਸੀ, ਗੱਡੀ ਲੱਗੀ ਸੀ, ਸੀ ਤੇ ਇਹਨਾਂ ਨੇ ਗੱਡੀ ਵਾਪਸ ਲੈ ਕੇ ਤੇ ਗਾਰਡ ਵਾਪਸ ਲੈ ਕੇ ਆਪਾਂ ਨੂੰ ਦੋ ਗਨਮੈਨ ਦਿੱਤੇ ਸੀ। ਇੱਕ ਗਨਮੈਨ ਫਿੱਟ ਸੀ, ਜਿਹਦੇ ਵਿੱਚੋਂ ਦੂਜਾ ਜਿਹੜਾ ਗਨਮੈਨ ਸੀ ਉਹ ਹੈਂਡੀਕੈਪਡ ਆ। ਤੇ ਉਹ ਆਪਾਂ ਕਾਫੀ ਮੰਨ ਲਓ ਕਿ ਨੀਅਰ ਅਬਾਊਟ ਦਸ ਤੋਂ ਪੰਦਰਾਂ ਵਾਰੀ ਪੁਲਿਸ ਅੱਗੇ ਰਿਕੁਐਸਟ ਕੀਤੀ ਆ। ਮੈਂ ਡੀਆਈਜੀ ਨਵੀਨ ਸਿੰਗਲਾ ਜੀ ਨੂੰ ਵੀ ਰਿਕੁਐਸਟ ਕੀਤੀ, ਡੀਜੀਪੀ ਸਾਹਿਬ ਨੂੰ ਲੈਟਰ ਪਾਈ ਆ, ਗ੍ਰਹਿ ਮੰਤਰਾਲੇ ਲੈਟਰ ਪਾਈ, ਹਰ ਇੱਕ ਥਾਂ ਤੇ ਲੈਟਰ ਪਾਈ ਆ, ਪਰ ਨਹੀਂ ਕੋਈ ਹੱਲ ਹੋਇਆ। ਕੱਲ ਰਾਤੀ ਐਡੀ ਵੱਡੀ ਵਾਰਦਾਤ ਹੋ ਗਈ ਆ ਤੇ ਹਜੇ ਤੱਕ ਤਾਂ ਬੰਦੇ ਟਰੇਸ ਹੋਏ ਨਹੀਂ। ਤੇ ਆਹੀ ਮੰਗ ਆ ਪੁਲਿਸ ਕੋਲੋਂ ਕਿ ਬੰਦੇ ਟਰੇਸ ਕੀਤੇ ਜਾਣ, ਬਣਦੀ ਐਫ ਆਈ ਆਰ ਕੀਤੀ ਜਾਵੇ ਜਿਹੜੇ ਬੰਦੇ ਦਾ ਅਸੀਂ ਨਾਮ ਦਿੱਤਾ ਆ। ਬਾਈ ਕੱਲ੍ਹ ਨੂੰ ਜੇਕਰ ਕੋਈ ਵੀ ਨੁਕਸਾਨ ਹੁੰਦਾ ਸ- ਮੇਰਾ ਜਾਂ ਮੇਰੇ ਪਰਿਵਾਰ ਦਾ, ਕਿਉਂਕਿ ਮੈਂ ਪ੍ਰਸ਼ਾਸਨ ਅੱਗੇ ਬਹੁਤ ਵਾਰੀ ਹੱਥ ਜੋੜ ਕੇ ਦੇਖ ਲਏ ਤੇ ਪ੍ਰਸ਼ਾਸਨ ਜ਼ਿੰਮੇਵਾਰ ਆ, ਕਿਉਂਕਿ ਮੈਂ ਬਹੁਤ ਰਿਕੁਐਸਟ ਕਰ ਲਈ ਹਰ ਇੱਕ ਚੀਜ਼, ਹਰ ਇੱਕ ਬੰਦੇ ਦੇ ਹਾਈ ਕੋਰਟ ਦੇ ਹਾਈ ਕੋਰਟ ਦੇ ਆਰਡਰ ਤੱਕ ਲੈ ਆਇਆ, ਉਹਨਾਂ ਦੀ ਉਹਨਾਂ ਨੇ ਪਾਲਣਾ ਨਹੀਂ ਕੀਤੀ ਉਹਨਾਂ ਆਰਡਰਾਂ ਦੀ। ਤੇ ਐਸਪੀ ਮੈਡਮ ਦੇ ਘੱਟੋ ਨਹੀਂ ਘੱਟ ਦਸ ਤੋਂ ਪੰਦਰਾਂ ਵਾਰੀ ਜਾਇਆ, ਐਸਐਸਪੀ ਸਰ ਦੇ ਜਾਇਆ, ਐਸਐਸਪੀ ਸਰ ਐਸਪੀ ਮੈਡਮ ਕੋਲ ਭੇਜ ਦਿੰਦੇ ਆ। ਕੱਲ੍ਹ ਨੂੰ ਕਿਸੇ ਵੀ ਤਰ੍ਹਾਂ ਦੀ ਕਿਸੇ ਵੀ ਕੋਈ ਵੀ ਗੱਲਬਾਤ ਹੁੰਦੀ ਆ, ਜੋ ਵੀ ਆ, ਉਹਦੀ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਤੇ ਆਪਾਂ ਆਹੀ ਆ, ਬਾਕੀ ਤੁਸੀਂ ਵੱਧ ਚੜ ਕੇ ਆਹੀ ਆ ਕਿ ਹੈਲਪ ਕਰ ਦਿਓ ਸਾਡੀ ਤੇ ਸਾਡੇ ਪਰਿਵਾਰ ਦੀ, ਜਿੰਨੀ ਸੁਰੱਖਿਆ ਹੋ ਸਕਦੀ ਹੈ ਕੀਤੀ ਜਾਵੇ।
ਇਹਨਾਂ ਦੇ ਬਾਹਰ ਹਾਊਸ ਤੇ ਪਹਿਲਾਂ ਇਹਨਾਂ ਨੂੰ ਥ੍ਰੈਟ ਦੀ ਕਾਲ ਆਈ ਸੀਗੀ ਤੇ ਉਸ ਦੇ ਦੌਰਾਨ ਇਹਨਾਂ ਨੂੰ ਰਾਤ ਅਣਪਛਾਤੇ ਬੰਦੇ ਨੇ ਦੋ ਰਾਉਂਡ ਫਾਇਰ ਕੀਤੇ ਆ। ਅਸੀਂ ਖੋਲ ਜਿਹੜੇ ਆ ਉਹ ਕਬਜ਼ਾ ਪੁਲਿਸ ਵਿੱਚ ਲੈ ਲਏ ਆ, ਮੁਕੱਦਮਾ ਦਰਜ ਕਰ ਦਿੱਤਾ ਹੈ ਜੀ ਇੱਕ ਸੌ ਪਚਾਨਵੇਂ ਬਟਾ ਪੱਚੀ। ਬਾਕੀ ਜਿਹੜੀ ਤਫਤੀਸ਼ ਆ, ਕੈਮਰਿਆਂ ਦੇ ਨਾਲ ਅਸੀਂ ਹੋਰ ਜਿਹੜੇ ਆ ਖੰਗਾਲ ਰਹੇ ਆ ਤਸਵੀਰਾਂ, ਜੋ ਤੱਥ ਸਾਹਮਣੇ ਆਊਗੇ ਉਹ ਕਾਰਵਾਈ ਅਮਲ 'ਚ ਲਿਆਂਦੀ ਜਾਊਗੀ।
ਇਹਨਾਂ ਨੂੰ ਪਹਿਲਾਂ ਵੀ ਧਮਕੀਆਂ ਮਿਲੀਆਂ, ਉਹਦੇ ਤੇ ਵੀ ਕਰ ਰਹੇ ਹੋ ਗੌਰ ਪਿਛਲੀਆਂ?
ਜੈ ਹਿੰਦ। ਹਾਂਜੀ, ਇਹਨਾਂ ਨੂੰ ਸਿਕਿਉਰਿਟੀ ਪਹਿਲਾਂ ਮਿਲੀ ਹੈ ਜੀ, ਬਾਕੀ ਸੀਨੀਅਰ ਅਫਸਰਾਂ ਦੇ ਨੋਟਿਸ ਦੇ ਵਿੱਚ ਹੈਗਾ ਜੀ। ਜੈ ਹਿੰਦ।
Ludhiana Live ਲਈ ਅਮਿਤ ਥਾਪੜ ਦੀ ਰਿਪੋਰਟ।